ਅਕਾਲ ਤਖ਼ਤ ਸਾਹਿਬ ਦੇ ਜਥੇਦਾਰਾਂ ਨੇ ਪੰਜਾਬ ਦੇ ਪਾਣੀ ਦੇ ਹੱਕਾਂ ਤੇ ਜ਼ੋਰਦਾਰ ਬਿਆਨ ਦਿੱਤਾ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਰਿਪੇਰੀਅਨ ਕਾਨੂੰਨ ਦਾ ਹਵਾਲਾ ਦਿੰਦਿਆਂ ਕਿਹਾ ਕਿ ਪੰਜਾਬ ਨੂੰ ਆਪਣੇ ਪਾਣੀਆਂ ਤੋਂ ਵਿਸ਼ੇਸ਼ ਅਧਿਕਾਰ ਪ੍ਰਾਪਤ ਹੈ। ਉਹਨਾਂ ਸਵਾਲ ਉਠਾਇਆ ਕਿ ਹੜ੍ਹਾਂ ਦੇ ਨੁਕਸਾਨ ਨੂੰ ਪੰਜਾਬ ਹੀ ਝੱਲਦਾ ਹੈ, ਪਰ ਸਾਂਝੇਦਾਰੀ ਦੀ ਲੋੜ ਸਿਰਫ ਸਾਨੂੰ ਹੀ ਕਿਉਂ ਯਾਦ ਕਰਵਾਈ ਜਾਂਦੀ ਹੈ? ਪੰਜਾਬ ਦੀ ਹਾਲਤ ਤੇ ਚਿੰਤਾ। ਜਥੇਦਾਰ ਨੇ ਦੱਸਿਆ, ਪੰਜਾਬ ਪਹਿਲਾਂ ਹੀ ਹਰਿਆਣਾ ਨੂੰ ਆਪਣੇ ਵਾਜਬ ਹਿੱਸੇ ਤੋਂ ਵੱਧ ਪਾਣੀ ਦੇ ਚੁੱਕਾ ਹੈ ਅਤੇ ਸੂਬੇ ਦੇ ਬੰਜਰ ਹੋਣ ਦੀ ਸੰਭਾਵਨਾ ਨੂੰ ਲੈ ਕੇ ਚੇਤਾਵਨੀ ਦਿੱਤੀ ਜਾ ਰਹੀ ਹੈ। ਉਹਨਾਂ ਪੁੱਛਿਆ ਕਿ ਪੰਜਾਬ ਨੂੰ ਸੁੱਕਾ ਤੇ ਮਾਰੂਥਲ ਬਣਾਉਣ ਦੀ ਸਾਜ਼ਿਸ਼ ਚੱਲ ਰਹੀ ਹੈ, ਤੁਰੰਤ ਦਖਲਅੰਦਾਜ਼ੀ ਦੀ ਮੰਗ। ਅਕਾਲ ਤਖ਼ਤ ਦੇ ਜਥੇਦਾਰ ਨੇ ਕੇਂਦਰ ਅਤੇ ਹਰਿਆਣਾ ਸਰਕਾਰ ਨੂੰ ਪੰਜਾਬ ਦੀਆਂ ਸੀਮਿਤ ਪਾਣੀ ਸਰੋਤਾਂ ਨੂੰ ਸਮਝਣ ਦੀ ਅਪੀਲ ਕੀਤੀ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਪੰਜਾਬ ਦੇ ਕੋਲ ਵਾਧੂ ਪਾਣੀ ਦੇਣ ਲਈ ਕੋਈ ਜਾਇਜ਼ ਭੰਡਾਰ ਨਹੀਂ, ਖਾਸ ਕਰਕੇ ਭੂਮੀਗਤ ਪਾਣੀ ਦੇ ਇੱਕ ਸੌ ਅਠਾਰਾਂ ਬਲਾਕ ਲਾਲ ਖੇਤਰ ਵਿੱਚ ਦਾਖਲ ਹੋਣ ਤੋਂ ਬਾਅਦ। ਰਾਜਨੀਤਿਕ ਪ੍ਰਤੀਕਿਰਿਆ। ਇਹ ਬਿਆਨ ਉਸ ਸਮੇਂ ਸਾਹਮਣੇ ਆਇਆ ਜਦੋਂ ਪੰਜਾਬ ਹਰਿਆਣਾ ਵਿਚਕਾਰ ਪਾਣੀ ਵੰਡ ਨੂੰ ਲੈ ਕੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਜਾ ਰਿਹਾ ਹੈ। ਹਰਿਆਣਾ ਵੱਲੋਂ ਪਚਾਸੀ ਸੌ ਕਿਊਸਕ ਪਾਣੀ ਦੀ ਮੰਗ ਅਤੇ ਪੰਜਾਬ ਦੇ ਭੂਮੀਗਤ ਪਾਣੀ ਦੇ ਸੰਕਟ ਨੇ ਇਸ ਵਿਵਾਦ ਨੂੰ ਹੋਰ ਤੀਖਣ ਬਣਾ ਦਿੱਤਾ ਹੈ।
ਐਜ਼ ਏ ਇਨਸਾਨ ਆਪਾਂ ਸਾਰੇ ਜਾਣਦੇ ਹਾਂ, ਗੁਰੂ ਸਾਹਿਬ ਦਾ ਬਾਣੀ ਦੇ ਵਿੱਚ ਵੀ ਇਹ ਬਚਨ ਆ ਵੀ ਹਰ ਇੱਕ 'ਚ ਹੀ ਖੂਨ ਆ, ਹਰ ਇੱਕ ਦੇ ਵਿੱਚ ਹੀ ਜਿਹੜੇ ਮਨੁੱਖੀ ਅੰਗ ਆ ਇੱਕੋ ਜਿਹੇ ਆ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ, ਗੁਰੂ ਦਾ ਉਪਦੇਸ਼ ਆ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦਾ ਵੀ ਸਿਧਾਂਤ ਆ। ਤਾਂ ਕਈ ਬੱਚੇ ਇੱਥੇ ਆ, ਮਾਵਾਂ ਉੱਧਰ ਚਲ ਗਈਆਂ, ਮਾਵਾਂ ਉੱਧਰ ਆ, ਬੱਚੇ ਇੱਥੇ ਰਹਿ ਗਏ। ਇਹੋ ਜਿਹਾ ਕਦੀ ਵੀ ਨਹੀਂ ਹੋਣਾ ਚਾਹੀਦਾ। ਹੁਣ ਬੱਚੇ ਨੂੰ ਕੀ ਪਤਾ ਵਾ ਵੀ ਜੰਗ ਕੀ ਆ? ਬੱਚੇ ਨੂੰ ਤੇ ਮਾਂ ਚਾਹੀਦੀ ਆ ਤੇ ਮਾਵਾਂ ਨੂੰ ਬੱਚੇ ਚਾਹੀਦੇ ਆ। ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਖੜਾ, ਮੈਂ ਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹੋ ਜਿਹੇ ਮੌਕੇ ਕਦੀ ਵੀ ਨਾ ਬਣਨ, ਲੋਕ ਪ੍ਰੇਮ ਦੇ ਨਾਲ, ਪਿਆਰ ਦੇ ਨਾਲ, ਇਤਫਾਕ ਦੇ ਨਾਲ ਰਹਿਣ। ਦੂਜਾ, ਜੰਗ ਕਦੀ ਵੀ ਕਿਸੇ ਮਸਲੇ ਦਾ ਹੱਲ ਨਹੀਂ ਆ। ਹੀਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ ਜਦੋਂ ਹਿਟਲਰ ਦੇ ਵੇਲੇ ਸਾਰਾ ਕੁਝ ਹੋਇਆ, ਭਾਵੇਂ ਕਿ ਹਿਟਲਰ ਬੜਾ ਜ਼ੁਲਮੀ ਸੀ, ਪਰ ਜਦੋਂ ਉੱਥੇ ਪਰਮਾਣੂ ਡਿੱਗੇ ਸੀ, ਅੱਜ ਤੱਕ ਵੀ ਉੱਥੇ ਬੱਚੇ ਅਪਾਹਜ ਜੰਮਦੇ ਆ, ਕਿੰਨਾ ਨਾਸ਼ ਹੋਇਆ। ਕੋਈ ਵੀ ਜੰਗ ਕਿਸੇ ਵੀ ਖਿੱਤੇ ਦੇ ਵਿੱਚ ਲੜੀ ਜਾਵੇ, ਉਹ ਮਨੁੱਖਤਾ ਲਈ ਘਾਤਕ ਆ, ਇਨਸਾਨੀਅਤ ਲਈ ਘਾਤਕ ਆ ਔਰ ਸਾਰੀ ਕੁਦਰਤ ਦੇ ਜੀਵ ਜੰਤੂਆਂ ਲਈ ਘਾਤਕ ਆ। ਮੈਂ ਗੁਰੂ ਅੱਗੇ ਅਰਦਾਸ ਕਰਦਾ, ਪਾਤਸ਼ਾਹ ਇਹੋ ਜਿਹੀਆਂ ਜੰਗਾਂ ਕਦੀ ਨਾ ਹੋਣ, ਅਸੀਂ ਸੰਵਾਦ ਦੇ ਨਾਲ ਸਾਰੇ ਹੱਲ ਕਰੀਏ, ਕਿਤੇ ਵੀ ਕੋਈ ਕਤਲੋ ਗਾਰਤ ਨਾ ਹੋਵੇ। ਔਰ ਖਾਸ ਕਰਕੇ ਪੰਜਾਬ ਇਹ ਤੇ ਗੁਰੂਆਂ ਦਾ ਖਿੱਤਾ, ਇਸ ਪਾਸਿਓਂ ਵੀ ਕਦੀ ਕੋਈ ਜੰਗ ਲੱਗਣੀ ਨਹੀਂ ਚਾਹੀਦੀ।
ਇਹ ਖਿੱਤਾ ਤੇ ਮੁਹੱਬਤ ਦਾ, ਪ੍ਰੇਮ ਦਾ ਪੈਗਾਮ ਦਿੰਦਾ। ਜਿਹੜੀਆਂ ਸਾਡੇ ਬੱਚੇ ਕੁਛ ਇੱਧਰ ਰਹਿ ਗਏ ਆ, ਕੁਛ ਉੱਧਰ ਆ ਮਾਵਾਂ, ਮੈਂ ਗੁਰੂ ਅੱਗੇ ਅਰਦਾਸ ਕਰਦਾ ਵੀ ਗੁਰੂ ਸਾਹਿਬ ਛੇਤੀ ਮਿਹਰ ਕਰਨ, ਉਹ ਫੇਰ ਮਿਲਣ। ਕਈ ਵਿਚਾਰੇ ਇਲਾਜ ਕਰਾਉਣ ਆਏ ਆ ਤੇ ਮੈਡੀਕਲ ਦੇ ਵਿੱਚ ਤੇ ਜੰਗ ਅਹਿਮ ਨਹੀਂ ਨਾ ਹੁੰਦੀ, ਉੱਥੇ ਤੇ ਹੁੰਦਾ ਵੀ ਬੰਦੇ ਦੀ ਜਾਨ ਕਿੱਦਾਂ ਬਚਾਉਣੀ ਆ। ਸਰਕਾਰਾਂ ਨੂੰ, ਹਰ ਪਾਸੇ ਦੀ ਸਰਕਾਰ ਨੂੰ ਇਹਦੇ ਤੇ ਗੌਰ ਕਰਨਾ ਚਾਹੀਦਾ, ਇਹਦੇ ਤੇ ਸੋਚਣਾ ਚਾਹੀਦਾ।
ਜਥੇਦਾਰ ਸਾਹਿਬ, ਇੱਕ ਪਾਣੀਆਂ ਦਾ ਬਹੁਤ ਵੱਡਾ ਮਸਲਾ ਹੈ। ਭਾਈ ਕਨ੍ਹਈਆ ਜੀ ਦਾ ਵੀ ਜ਼ਿਕਰ ਕੀਤਾ ਗਿਆ। ਨਾਇਬ ਸਿੰਘ ਸੈਣੀ ਹੋਰੀ ਜਿਹੜੇ ਨੇ ਹਰਿਆਣੇ ਦੇ ਸੀਐਮ ਨੇ, ਉਹਨਾਂ ਨੇ ਕਿਹਾ ਕਿ ਭਾਈ ਕਨ੍ਹਈਆ ਜੀ ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦੇ ਸੀਗੇ ਤੇ ਜੇ ਸਾਨੂੰ ਥੋੜੀ ਬਹੁਤੀ ਪਾਣੀ ਦੀ ਪੀਣ ਦੀ ਲੋੜ ਹੈ, ਸਾਨੂੰ ਦਿੱਤਾ ਜਾਵੇ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਆਲ ਪਾਰਟੀ ਮੀਟਿੰਗ ਵੀ ਸੱਦੀ ਗਈ ਹੈ ਜੀ।
ਦੇਖੋ ਸਰਦਾਰ ਜੀ, ਪਾਣੀ ਜੇ ਤੇ ਪੀਣ ਵਾਲੇ ਦਾ ਮਸਲਾ ਹੋਵੇ ਤੇ ਪੀਣ ਵਾਲੇ ਤੋਂ ਵੱਧ ਤੇ ਪਹਿਲਾਂ ਹੀ ਜਾ ਰਿਹਾ। ਇਹ ਪੀਣ ਵਾਲੇ ਦਾ ਤੇ ਮਸਲਾ ਹੀ ਨਹੀਂ ਆ।
ਹੂੰ
ਜੇ ਤੇ ਜਾਂ ਤੇ ਪੰਜਾਬ ਨੂੰ ਬੰਜਰ ਕਰ ਦਈਏ ਆਪਾਂ, ਜੇ ਤੇ ਪੰਜਾਬ ਦੇ ਕੋਲ ਪਾਣੀ ਹੋਵੇ ਤੇ ਦੇ ਦੇ।
ਜੀ
ਦੂਜੀ ਗੱਲ, ਰਿਪੇਰੀਅਨ ਲਾਅ ਇਹ ਗੱਲ ਕਹਿੰਦਾ ਕਿ ਜਿਹੜੇ ਸੂਬੇ ਦੇ ਵਿੱਚ ਦਰਿਆ ਵਗਦੇ ਆ, ਪਹਿਲਾਂ ਉਹਦਾ ਹੱਕ ਆ। ਪਿੱਛੇ ਜੇ ਹੜ੍ਹ ਆਏ, ਪਾਣੀ ਖੁੱਲਾ ਛੱਡਤਾ ਇਹਨਾਂ ਨੇ ਤੇ ਡੁੱਬਿਆ ਕੌਣ? ਪੰਜਾਬ ਡੁੱਬਾ, ਰੋਪੜ ਡੁੱਬਾ। ਇਹ ਗੱਲ ਠੀਕ ਨਹੀਂ ਆ। ਜਿੱਥੇ ਰਿਪੇਰੀਅਨ ਲਾਅ ਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ। ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਹੀ ਹੱਕ ਆ। ਹਾਂ, ਪੀਣ ਵਾਲੇ ਪਾਣੀ ਦੇ ਮਸਲੇ ਦੀ ਗੱਲ ਆ, ਵਾਧੂ ਜਾ ਰਿਹਾ। ਮੈਂ ਕਹਿੰਦਾ ਸਾਰਾ ਭਾਰਤ ਵੀ ਜੇ ਜਿੰਨਾ ਪਾਣੀ ਹਰਿਆਣੇ ਨੂੰ ਜਾਂਦਾ ਜੇ ਪੀ ਲੇ ਤੇ ਤਾਂ ਨਹੀਂ ਮੁੱਕਦਾ। ਬਾਕੀ ਗੁਰੂ ਦਾ ਸਿਧਾਂਤ ਸਾਂਝਾ ਵਾ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਕਹੀਏ ਵੀ ਭੁੱਖੇ ਮਾਰ ਦਈਏ, ਆਪਣੀਆਂ ਜ਼ਮੀਨਾਂ ਬੰਜਰ। ਇਹ ਵੀ ਤੇ ਮਨੁੱਖ ਹੀ ਆ ਨਾ ਇੱਥੇ, ਔਰ ਇਹ ਧਰਮ ਦਾ ਮਸਲਾ ਵੀ ਨਹੀਂ ਆ। ਇੱਥੇ ਸਾਡੇ ਹਿੰਦੂ ਭਰਾ ਵੀ ਆ, ਸਾਡੇ ਮੁਸਲਮਾਨ ਭਰਾ ਵੀ ਆ, ਸਿੱਖ ਵੀ ਆ, ਇਹ ਤੇ ਸਾਂਝਾ ਮੁੱਦਾ। ਇਸ ਕਰਕੇ ਵੇਖੋ, ਸਰਕਾਰਾਂ ਨੂੰ ਇਸ ਮਸਲੇ ਤੇ ਧੱਕਾ ਨਹੀਂ ਕਰਨਾ ਚਾਹੀਦਾ। ਜਦੋਂ ਹੜ੍ਹ ਆਉਂਦੇ ਆ ਤੇ ਇਹ ਡੁੱਬਣ, ਪਹਿਲਾਂ ਹੀ ਪਾਣੀ ਬਹੁਤ ਜਾ ਰਿਹਾ। ਪੰਜਾਬ ਤੇ ਇਹ ਚਾਹੁੰਦਾ ਵੀ ਉਹਦੇ ਤੇ ਗੌਰ ਕਰੋ, ਪਰ ਇਹ ਹੋਰ ਖੋਣਾ ਚਾਹੁੰਦੇ ਆ। ਇਹ ਬਿਲਕੁਲ ਠੀਕ ਨਹੀਂ ਆ, ਇਹਦੇ ਤੇ ਇਹਨਾਂ ਨੂੰ ਵਿਚਾਰ ਕਰਨੀ ਚਾਹੀਦੀ।
ਸਿੰਘ ਸਾਹਿਬ, ਕਈ ਪਰਿਵਾਰ ਉੱਥੇ ਬੈਠੇ ਨੇ ਪਾਕਿਸਤਾਨੀ, ਉਹਨਾਂ ਉੱਤੇ ਸ਼੍ਰੋਮਣੀ ਕਮੇਟੀ ਵੱਲੋਂ ਕੀ ਇੰਤਜ਼ਾਮ ਕੀਤਾ ਜਾ ਰਿਹਾ? ਕਿਉਂਕਿ ਸੁਵਿਧਾ ਬਹੁਤ ਜ਼ਿਆਦਾ ਹੈ ਉੱਥੇ।
ਲੰਗਰ ਦਾ ਪ੍ਰਬੰਧ ਕਰਤਾ ਜੀ।
ਜੀ।
ਹੋਰ ਵੀ ਜਿਹੜੀ ਲੋੜ ਹੋਊਗੀ, ਐਸਜੀਪੀਸੀ ਸਿੱਖਾਂ ਦੀ ਨੁਮਾਇੰਦਾ ਸੰਸਥਾ ਵਾ, ਗੁਰੂ ਦੀ ਇਹਨਾਂ ਤੇ ਬੜੀ ਕਿਰਪਾ ਕਰ ਦੇਣਗੇ ਪ੍ਰਬੰਧ, ਕੋਈ ਮਸਲਾ ਹੀ ਨਹੀਂ। ਬੱਚਿਆਂ ਲਈ ਦੁੱਧ ਜਾ ਰਿਹਾ ਜੀ, ਖਾਣ ਪੀਣ ਦਾ ਰਾਸ਼ਨ।
ਰਹਿਣ ਸਪੇਰਾ ਵੀ ਕੀਤਾ ਜਾਵੇਗਾ ਉਹਨਾਂ ਦਾ?
ਬਿਲਕੁਲ ਕੀਤਾ ਜਾਊਗਾ ਜੀ, ਜੋ ਡਿਮਾਂਡ ਹੋਊਗੀ ਐਸਜੀਪੀਸੀ ਸਿੱਖਾਂ ਦੀ ਨੁਮਾਇੰਦਾ ਸੰਸਥਾ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੀ ਅਗਵਾਈ ਦੇ ਵਿੱਚ ਸਾਰੇ ਉਪਰਾਲੇ ਕੀਤੇ ਜਾਣਗੇ।